ਮੈਂ ਕੀ ਕਹਿੰਦੀ, ਤੂੰ ਸੰਧਵਾਂ ਦੀ ਧੀ ਏ, ਐਦਾਂ ਦਾ ਕੰਮ, ਮੈਂ ਐਦਾਂ ਹੱਥ ਜੋੜੇ ਨੇ ਵੀ ਐਦਾਂ ਦਾ ਤੂੰ ਰੀਲਾਂ ਪਾਉਣੀ ਏ, ਤੂੰ ਕੱਪੜੇ ਐਦਾਂ ਪਾਉਣੀ ਏ, ਨਹੀਂ ਪੁੱਤ, ਤੇਰਾ ਭਰਾ ਮੁੱਕਿਆ ਹੋਇਆ। ਜਿਹੜੇ ਉਹਨੂੰ ਫੋਲੋ ਕਰਦੇ ਨੇ, ਮੈਂ ਉਹਨੂੰ ਕਹਿੰਦੀ ਹਾਂ ਵੀ ਤੁਸੀਂ ਕੁਛ ਤੇ ਸਮਝੋ, ਕੋਈ ਸੋਚੋ ਵੀ ਹਾਂ ਇਹ ਸਹੀ ਹੈ, ਇਹ ਜੋ ਕੁਛ ਵੀ ਬੋਲ ਰਹੀ ਹੈ, ਕਰ ਰਹੀ, ਨਸ਼ਾ ਟਰਾਈ ਕਰਨਾ, ਕਲੱਬਾਂ 'ਚ ਜਾਣਾ। ਇੱਕ ਤਾਂ ਉਹਦਾ ਪਾਪਾ ਨਹੀਂ ਹੈਗਾ, ਲਗਭਗ 17-18 ਸਾਲ ਹੋ ਗਏ ਨੇ ਡੈਥ ਹੋਈ ਨੂੰ। ਉਸ ਤੋਂ ਬਾਅਦ ਜਵਾਨ ਭਰਾ ਦਾ 19 ਸਾਲ ਦਾ, ਉਹਦਾ ਕਤਲ ਹੋ ਜਾਂਦਾ ਪਿੰਡ ਦੇ ਵਿੱਚ ਸ਼ਰੇਆਮ। ਉਹ ਉਹਦੇ ਵਿੱਚ ਕਹਿ ਰਹੀ ਹੈ ਵੀ ਉਹਦਾ ਐਕਸੀਡੈਂਟ ਹੋਇਆ। ਮਨ ਨੂੰ ਬਹੁਤ ਧੱਕਾ ਲੱਗਾ ਜੀ ਜਦੋਂ ਅਸੀਂ, ਮੇਰੇ ਤੋਂ ਨਾ, ਕਿੱਥੇ ਤਾਂ ਮੈਨੂੰ ਪੁੱਤ ਨੇ ਕੰਧਿਆਂ ਤੇ ਲੈ ਕੇ ਜਾਣਾ ਸੀ, ਕਿੱਥੇ ਪੁੱਤ ਦੇ ਮੈਂ ਹਲੂਰ ਵੇਖੇ ਨੇ, ਮੈਂ ਤੇ ਹਲੂਰ ਵੇਖੇ ਨੇ ਜਿਵੇਂ ਉਹ ਤੜਪਿਆ 7 ਦਿਨ। ਜਿਨ੍ਹਾਂ ਨੇ ਮਾਰਿਆ ਉਹ ਫੈਸਲੇ ਨੂੰ ਪੂਰਾ ਭੱਜੇ ਨੇ, ਪਰ ਨਹੀਂ, ਮੈਨੂੰ ਜ਼ਮੀਨ ਦੇ ਹਟੇ, ਮੈਨੂੰ ਪੈਸਾ ਦੇ ਹਟੇ। ਮੈਂ ਉਹਨਾਂ ਨੂੰ ਕਿਹਾ ਸੀ ਮੈਨੂੰ ਮੇਰਾ ਪੁੱਤ ਚਾਹੀਦਾ ਹੈ, ਮੈਨੂੰ ਕੁਝ ਨਹੀਂ ਚਾਹੀਦਾ।
ਤੁਹਾਡੀ ਕੁੜੀ ਸੱਚ ਬੋਲਦੀ ਹੈ?
ਨਹੀਂ, ਮੈਂ ਬਿਲਕੁਲ ਝੂਠ ਬੋਲਿਆ ਹੋਇਆ ਜੀ, ਮੈਂ ਬਿਲਕੁਲ ਬਰਖਲਾਫ ਹਾਂ ਇਹਦੇ, ਬਿਲਕੁਲ ਬਰਖਲਾਫ ਹਾਂ। ਇਹਨੂੰ ਮੈਂ ਸਮਝਾਇਆ ਬਹੁਤ ਵੀ ਤੂੰ ਦੇਖ ਬਾਹਰ ਤੂੰ ਚੰਡੀਗੜ੍ਹ ਰਹਿੰਦੀ, ਤੂੰ ਕਹਿੰਦੀ ਮੈਂ ਮਾਡਲਿੰਗ ਕਰਨੀ ਹੈ, ਤੂੰ ਜੀ ਸਦਕੇ ਕਰ, ਪਰ ਜਿਹਦੇ ਨਾਲ ਨਾ ਆਪਣੀ ਫੈਮਿਲੀ ਨੂੰ ਦੁੱਖ ਪਹੁੰਚੇ ਵੀ ਇਹੋ ਜਿਹਾ ਕੰਮ ਨਾ ਕਰੀਂ। ਮੈਨੂੰ ਪਹਿਲੇ ਦਿਨ ਤੋਂ ਇਹ ਗੱਲ ਕਹੀ ਸੀ।
ਤੁਹਾਡੇ ਤੋਂ ਡਰਦੇ ਨੇ?
ਨਹੀਂ, ਮੇਰੇ ਤੋਂ ਡਰਦੀ, ਪਰ ਹੁਣ ਉਹਨੂੰ ਨਾ ਡਰ ਜਿਹਾ ਰਿਹਾ ਨਹੀਂ ਹੈਗਾ। ਉਹਦੀ ਕਿਉਂ ਜਿਹੜੀ ਰਹਿਣੀ ਸਹਿਣੀ ਹੈ, ਉਹਦੀ ਸੁਸਾਇਟੀ ਉਹ ਇਦਾਂ ਦੀ ਹੋ ਗਈ ਹੈ। ਕੁੜੀਆਂ ਨੇ, ਇੱਕ ਤਾਂ ਮੁੰਡਾ ਨਵੀ ਨਵੀ ਹੈ, ਨਵੀ ਹੈ ਮੁੰਡਾ, ਫਿਰ ਹਰਮਨ ਹੈ, ਇੱਕ ਕੁੜੀ।